ਗੁੱਡ ਮਾਰਨਿੰਗ ਦੋਸਤੋ, ਤਾਂ ਸਵੇਰ ਦੇ 6:30 ਵੱਜ ਰਹੇ ਨੇ। ਠੰਡ ਬਹੁਤ ਜ਼ਿਆਦਾ ਤੇ ਬੋਲਣ 'ਚ ਵੀ ਦਿੱਕਤ ਆ ਰਹੀ ਹੈਗੀ। ਫਿਲਹਾਲ ਅਸੀਂ ਹੁਣ ਹੀ ਉੱਠੇ ਹੈਗੇ ਤੇ ਸਭ ਤੋਂ ਪਹਿਲਾਂ ਚਾਹ ਪੀਂਦੇ ਹੈਗੇ। ਇੰਨੇ ਉੱਚੇ ਉੱਚੇ ਪਹਾੜਾਂ ਦੇ ਬਿਲਕੁਲ ਵਿੱਚੋਂ ਵਿੱਚ ਗੋਬਿੰਦ ਧਾਮ, ਤਾਂ ਇਹਦੇ ਬਿਲਕੁਲ ਸਾਹਮਣੇ ਬਰਫ਼ ਪੈ ਰਹੀ ਹੈ।
ਬੱਚੇ ਕੇ ਲਈ।
ਟਰੈਕ ਕਰਦੇ ਹਾਂ ਸਟਾਰਟ। ਆ ਛੋਟਾ ਜਿਹਾ ਪੁਲ ਪਾਰ ਕਰ ਲਾ ਮੈਂ, ਤੇ ਪੁਲ ਪਾਰ ਕਰਨ ਤੋਂ ਬਾਅਦ ਵਲੋਗਿੰਗ ਸਟਾਰਟ ਕਰ ਦਿਆਂਗੇ। ਚਲੋ ਬਾਈ, ਟਰੈਕ ਕਰਦੇ ਹਾਂ ਸਟਾਰਟ ਤੇ 7 ਵੱਜਣ ਦੇ ਵਿੱਚ 20 ਮਿੰਟ ਬਾਕੀ, ਸਿਰਫ 20 ਮਿੰਟ ਬਾਕੀ ਨੇ 7 ਵੱਜਣ 'ਚ। ਗੋਬਿੰਦ ਧਾਮ ਤੋਂ ਮੈਂ ਸਿਰਫ ਇੰਨੀ ਕੁ ਦੂਰ ਆਇਆ ਤੇ ਇੱਥੋਂ ਆਪਾਂ ਟਰੈਕ ਸਟਾਰਟ ਕਰਦੇ ਹਾਂ। ਬੋਲਣ 'ਚ ਥੋੜ੍ਹੀ ਜਿਹੀ ਦਿੱਕਤ ਆ ਰਹੀ ਹੈ ਕਿਉਂਕਿ ਠੰਡ ਬਹੁਤ ਜ਼ਿਆਦਾ ਹੈ। So hey guys, good morning, welcome back my video. I hope guys ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਗੋਬਿੰਦ ਧਾਮ ਤੋਂ ਸਟਾਰਟ ਕਰ ਲਈ ਆਪਾਂ ਨੇ ਪੈਦਲ ਯਾਤਰਾ ਤੇ ਹੁਣ ਪਹੁੰਚਣਾ ਹੈਗਾ ਹੇਮਕੁੰਟ ਸਾਹਿਬ। ਤਾਂ ਚਲੋ ਜਰਨੀ ਕਰਦੇ ਹਾਂ ਸਟਾਰਟ। ਵੀਡੀਓ 'ਚ ਬਣੇ ਰਹੋ। ਵੀਡੀਓ ਨੂੰ ਕਲਿੱਕ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤਾਂ ਪੂਰੀ ਜਰਨੀ ਦੇਖਣ ਲਈ ਵੀਡੀਓ 'ਚ ਬਣੇ ਰਹੋ। ਵਧੀਆ ਵਧੀਆ ਵਿਊ ਦਿਖਾਵਾਂਗੇ ਤੇ ਵਧੀਆ ਵਧੀਆ ਝਰਨੇ ਦਿਖਾਵਾਂਗੇ ਤੇ ਦਿਖਾਵਾਂਗੇ ਕਿ ਆਪਾਂ ਨੇ ਸਾਰੇ ਦਾ ਸਾਰਾ ਟਰੈਕ ਕਿਵੇਂ ਪੂਰਾ ਕਰਿਆ। ਹਜੇ ਮੈਂ ਥੋੜ੍ਹੀ ਦੂਰ ਹੀ ਆਇਆ, ਸਾਹ ਫੁੱਲਣ ਲੱਗ ਗਿਆ। ਪਾਣੀ ਇੰਨਾ ਕੁ ਜ਼ਿਆਦਾ ਠੰਡਾ ਸੀ ਕਿ ਬੁਰਾ ਹਾਲ। ਬਾਕੀ ਅੱਗੇ ਪਹੁੰਚ ਕੇ ਦੇਖ ਦੇਂਗੇ ਕਿ ਉੱਪਰ ਕਿੰਨਾ ਕੁ ਟੈਂਪਰੇਚਰ ਡਾਊਨ ਜਾਂਦਾ ਹੈ। ਤਾਂ ਚਲੋ ਕਰਦੇ ਹਾਂ ਜਰਨੀ ਸਟਾਰਟ ਰੱਬ ਦਾ ਨਾਮ ਲੈ ਕੇ। ਫੁੱਲਾਂ ਦੀ ਘਾਟੀ ਲਈ ਇੱਧਰ ਜਾਂਦੇ ਨੇ ਲੋਕ ਤੇ ਬਾਕੀ ਆਪਾਂ ਮੁੜਦੇ ਹੋਏ ਦੇਖਾਂਗੇ ਇੱਧਰ ਜਾਣਾ ਜਾਂ ਨਹੀਂ ਜਾਣਾ। ਇਹ ਹਜੇ ਟਰੈਕ ਸਟਾਰਟ ਹੀ ਕਰਿਆ ਸੀ ਤਾਂ ਸਾਹਮਣੇ ਖੂਬਸੂਰਤ ਝਰਨਾ, ਜਿਹੜਾ ਪਾਣੀ ਹੈ ਉਹ ਵੀ ਜੰਮ ਗਿਆ ਦੇਖੋ। ਹਾਏ ਹਾਏ, ਆਹ ਦੇਖੋ ਬਹੁਤ ਸੋਹਣਾ ਵਾਟਰਫਾਲ। ਚੱਲਦੇ ਆਂਗੇ ਅੱਗੇ।
ਉਹ ਰਹਿਣ ਦੇ, ਫਿਰ ਮੈਗੀ ਵੀ ਖਾਏਗਾ ਮੇਰਾ ਪੁੱਤ।
ਫੜੇ ਜੀ।
ਮੈਗੀ ਕਹੇ ਤਾਂ ਆਪਾਂ ਤੇਰੀ ਪਲੇਟ ਪੈਕ ਕਰਾ ਕੇ ਨਾਲ ਤੁਰੇ ਚੱਲਾਂਗੇ, ਬਹਿ ਕੇ ਖਾ ਲੈ ਜਾਵਾਂਗੇ ਉਹ ਜਾਵਾਂਗੇ।
ਲਖਵਿੰਦਰ, ਲਖਵਿੰਦਰ।
ਐਂ ਹਜਮ ਕਰ ਲਾਂਗੇ। ਹੈ ਤੁਰੇ ਚੱਲੀਏ ਬਸ।
ਹੈ ਤੁਰੇ ਚੱਲਦੇ ਬਸ।
ਕਿਤਨੇ ਕਾ ਇੱਕ
ਤਾਂ ਗਾਇਸ 120 ਦੀਆਂ ਫਰੂਟੀਆਂ ਦੋ ਲਈਆਂ ਨੇ, ਜਿਹੜੀ ਕਿ 40 ਰੁਪਏ ਦੀ ਮਿਲਦੀ ਹੁੰਦੀ ਹੈ। 40 ਦੀ ਵੀ ਨਹੀਂ, ਤਾਂ 20 ਰੁਪਏ ਵਾਲੀ ਆ, ਪਰ ਆਪਾਂ ਨੂੰ ਇਹ 120 ਰੁਪਏ ਦੀ ਮਿਲੀ ਆ। ਤਾਂ ਗਾਇਸ ਇੱਥੋਂ ਆ ਗਈ ਬਿਲਕੁਲ ਸਿੱਧੀ ਚੜ੍ਹਾਈ, ਪਰ ਜੇ ਆਪਾਂ ਟਰੈਕ ਦੱਸੀਏ ਕਿੰਨਾ ਪਾਰ ਕਰਕੇ ਬਹੁਤ ਦੂਰੋਂ ਬਿਲਕੁਲ ਹੇਠਾਂ ਤੋਂ ਆਏ ਆ। ਆ ਦੇਖੋ, ਔਰ ਉਹ ਸਿੱਧੀ ਚੜ੍ਹਾਈ ਆ। ਤਾਂ ਚਲੋ ਥੋੜੀ ਜਿਹੀ ਐਨਰਜੀ ਵਾਸਤੇ ਜ਼ਰੂਰੀ ਆ, ਐਨਰਜੀ ਮਿਲਦੀ ਆ ਇਹਦੇ ਨਾਲ ਥੋੜੀ ਜਿਹੀ।
ਰੁਕਣਾ ਸੀਰਤ।
ਆ ਗਿਆ, ਆ ਗਿਆ, ਠੀਕ ਠੀਕ ਆ, ਠੀਕ ਆ, ਠੀਕ ਆ। ਤਾਂ ਗਾਇਸ ਆਕਸੀਜਨ ਦੀ ਕਮੀ ਹੋਣ ਕਰਕੇ ਤੇ ਸਿੱਧੀ ਚੜ੍ਹਾਈ ਹੋਣ ਕਰਕੇ ਸਾਹ ਬਹੁਤ ਫੁੱਲਦਾ। ਫਾਈਨਲੀ ਗਾਇਸ ਹੁਣ ਵੱਜਣ ਵਾਲੇ ਨੇ 8। ਪਾਣੀ ਪੂਣੀ ਪੀ ਕੇ ਫਿਰ ਚੱਲਦੇ
ਪਾਣੀ ਦਾ ਸਵਾਦ ਲੱਗਦਾ, ਦੂਜੀਆਂ ਚੀਜ਼ਾਂ ਨਹੀਂ ਚੰਗੀਆਂ ਲੱਗਦੀਆਂ।
ਹਾਂ।
ਉਹ ਲਿਆ ਉੱਥੋਂ, ਉਹ ਨਹੀਂ ਚੰਗੀ ਲੱਗਦੀ।
ਉਹਦੇ ਨਾਲ ਪਤਾ ਕੀ ਹੈ, ਮਾੜੀ ਜਿਹੀ ਐਨਰਜੀ ਮਿਲ ਜਾਂਦੀ ਤਾਂ ਕਰਕੇ।
ਘੋੜੇ ਵੀ 2 ਕਿਲੋਮੀਟਰ ਪਿੱਛੇ ਰਹਿ ਜਾਂਦੇ।
2 ਕਿਲੋਮੀਟਰ ਪਿੱਛੇ ਰਹਿੰਦੇ ਨੇ।
ਜਿੱਥੋਂ ਬਰਫ਼ ਸ਼ੁਰੂ ਹੋ ਜਾਂਦੀ ਉੱਥੋਂ ਗਾਂਹ ਨਹੀਂ ਜਾਂਦੇ।
ਹਾਂ, ਕਿੰਨਾ ਟਰੈਕ ਹੈ ਹੁਣ ਆਪਣਾ?
ਆਪਣਾ ਹੈਗਾ ਅੱਜ 4।
4 ਕਿਲੋਮੀਟਰ ਦੂਰ, 4 ਕਿਲੋਮੀਟਰ ਪਿਆ ਜੀ। ਚਲੋ ਗੋਬਿੰਦ ਧਾਮ ਤੋਂ ਇੱਥੇ ਤੱਕ ਅਸੀਂ ਮੈਂ ਬਹੁਤ ਮੁਸ਼ਕਲ ਆਇਆ ਤੇ ਹੁਣ ਇਦੋਂ ਅੱਗੇ ਜਾਣਾ ਸਾਨੇ 4 ਕਿਲੋਮੀਟਰ ਦੂਰ ਹੋਰ। ਬਾਕੀ ਰੈਸਟ ਕਰ ਕਰਕੇ ਚੱਲਦੇ ਆ ਤੇ ਐਨਰਜੀ ਲਈ ਥੋੜਾ ਬਹੁਤਾ ਕੁਛ ਨਾ ਕੁਛ ਮਿੱਠਾ ਕਰ ਦਿਆਂਗੇ। ਸਫ਼ਰ ਸਟਾਰਟ ਛੋਟੇ ਛੋਟੇ ਕਦਮਾਂ ਦੇ ਨਾਲ, ਕਿਉਂਕਿ ਸਾਹ ਫੁੱਲ ਜਾਂਦੇ ਫਿਰ ਇੱਕੋ ਲਖਤ ਜਦੋਂ ਸਫ਼ਰ ਕਰਦੇ ਆਂਗੇ। ਜਿੰਨਾ ਆਪਾਂ ਨਾ ਰੁਕ ਕੇ ਚੱਲਦੇ ਉਨਾ ਵੱਧ ਸਾਹ ਚੜਦਾ, ਅਸੀਂ ਰੁਕਦੇ ਨਹੀਂ ਹੈਗੇ।
ਨਹੀਂ, ਥੋੜਾ ਜਿਹਾ ਸਾਹ ਨਾਰਮਲ ਹੋ ਜਾਂਦਾ ਉਦਾਂ ਫਿਰ।
ਹਾਂ, ਇਹ ਮਿੱਤਰ ਆਪਣੇ ਨਾਲ ਦੇ ਨੇ, ਇੱਕ ਮਿੱਤਰ ਹੋਰ ਹੈ ਲਖਵਿੰਦਰ ਸਿੰਘ, ਜਿਹੜਾ ਆਪਣੇ ਨਾਲ ਕੱਲ ਸੀਗਾ, ਉਹ ਥੋੜਾ ਜਿਹਾ ਤੇਜ਼ ਚੱਲਦਾ, ਉਹ ਅੱਗੇ ਲੰਘ ਗਿਆ, ਪਰ ਕੋਈ ਗੱਲ ਨਹੀਂ, ਵੇਟ ਕਰ ਰਹੇ ਅੱਗੇ ਆਪਣੀ। ਉਹ ਕਹਿੰਦਾ ਅੱਗੇ ਮੈਂ ਰੁਕ ਜਾਊਂਗਾ, ਮੈਂ ਕਿਹਾ ਚੱਲ ਕੋਈ ਗੱਲ ਨਹੀਂ।
6 ਤੋਂ 8 ਕਦੋਂ ਵੱਜ ਗਏ ਪਤਾ ਹੀ ਨਹੀਂ ਲੱਗਿਆ, ਪਰ ਹੁਣ ਤੱਕ ਇਹ ਨਹੀਂ ਪਤਾ ਕਿ ਕਿੰਨੇ ਕਿਲੋਮੀਟਰ ਸਫ਼ਰ ਤੈਅ ਕਰ ਲਿਆ। ਪਰ ਜਿੱਥੇ ਤੱਕ ਮੈਨੂੰ ਲੱਗਦਾ ਵੀ 4 ਕਿਲੋਮੀਟਰ ਤੱਕ ਅੱਗੇ ਹੋਰ ਪਿਆ ਹੀ ਪਿਆ। ਤਾਂ ਗਾਇਸ ਚੱਕਰ ਆ ਕੇ ਬਸ ਡਿੱਗਦੇ ਨਹੀਂ ਹੈਗੇ, ਬਾਕੀ ਕਸਰ ਕੋਈ ਨਹੀਂ। ਬਹੁਤ ਬੁਰਾ ਹਾਲ ਹੁੰਦਾ ਵੈਸੇ, ਔਖਾ ਬਹੁਤ ਹੈ ਵੈਸੇ ਚੜਾਈ ਚੜ੍ਹਨਾ। ਤਾਂ ਗਾਇਸ ਹੁਣ ਟਾਈਮ ਹੋ ਰਿਹਾ 8:30 ਦਾ, ਲਗਭਗ ਹੋਣ ਵਾਲੀ ਨੇ। ਜਿਹੜਾ ਸਾਨੇ ਟਰੈਕ ਕਰਿਆ ਉਹ ਲਗਭਗ 2 ਕਿਲੋਮੀਟਰ ਦਾ ਕਰ ਲਿਆ, ਸ਼ਾਇਦ 3 ਕਿਲੋਮੀਟਰ ਦੂਰ ਹੋਰ ਰਹਿੰਦਾ ਤੇ ਤਕਰੀਬਨ 12 ਕੁ ਵੱਜ ਜਾਣਗੇ, 11:30 ਜਾਂ 12 ਤਾਂ ਵੱਜ ਹੀ ਜਾਣਗੇ। ਚਲੋ ਵੱਜ ਜਾਣੇ ਨੇ 12।
12 ਵੱਜਣੇ, 12 ਵੱਜਣੇ, 12, 12:15 ਅਰਦਾਸ ਹੁੰਦੀ ਹੈ ਇੱਥੇ।
ਅੱਛਾ,
ਉਦੋਂ ਤੱਕ ਪਹੁੰਚ ਜਾਂਗੇ ਸ਼ਾਇਦ, ਜਿੰਨੀ ਕੀ ਚੱਲੇ।
ਓਕੇ। ਕੀ ਨਾਮ ਹੈ ਵੀਰੇ ਆਪਣਾ?
ਜਗਜੀਤ ਸਿੰਘ, ਹਰਪ੍ਰੀਤ ਸਿੰਘ।
ਜਗਜੀਤ ਸਿੰਘ, ਹਰਪ੍ਰੀਤ ਸਿੰਘ। ਬਾਕੀ ਜੇ ਆਪਾਂ ਇਹਨਾਂ ਤੇ ਬੈਠ ਕੇ ਚਲੇ ਗਏ ਨਾ ਤਾਂ ਮਨ ਕਰੇ ਸਜ਼ਾ ਹੀ ਨਾ ਮਿਲ ਜੇ ਕੋਈ ਅਗਲੇ ਨੈਕਸਟ ਜਨਮ 'ਚ। ਇਹ ਵੀ ਹੈ ਨਾ। ਇਹਨਾਂ ਦੀ ਕੀਮਤ ਲਗਭਗ 1500 ਤੋਂ 1000 ਰੁਪਏ ਦੇ ਵਿੱਚ ਵਿੱਚ ਹੁੰਦੀ ਹੈ। ਵਿਊ ਚੈੱਕ ਕਰੋ ਬਾਈ। ਤਾਂ ਫਾਈਨਲੀ ਗਾਇਸ ਆਹ ਸਾਰੀ ਚੜ੍ਹਾਈ ਚੜ੍ਹ ਕੇ ਜਿਹੜੀ ਤੁਸੀਂ ਉੱਪਰ ਦੇਖ ਰਹੇ ਹੋਗੇ ਉਹ ਜਗ੍ਹਾ ਉੱਥੇ ਪਹੁੰਚਣਾ, ਪਰ ਉਦੋਂ ਅੱਗੇ ਬਰਫ਼ ਵਾਲੀਆਂ ਪਹਾੜੀਆਂ ਨੇ, ਸ਼ਾਇਦ ਸਨੋ ਵੀ ਹੋ ਰਹੀ ਹੈ। ਤਾਂ ਚਲੋ ਉਹਦਾ ਆਨੰਦ ਲੈਂਦੇ ਹਾਂ ਚੱਲ ਕੇ, ਤਾਂ ਬਣੇ ਰਹੋ ਵੀਡੀਓ ਦੇ ਵਿੱਚ। ਤਾਂ ਤੁਹਾਨੂੰ ਅੱਜ ਆਪਣੇ ਨਾਲ ਨਾਲ ਟਰੈਕ ਕਰਵਾਉਂਦੇ ਹੈਗੇ, ਪਰ ਇਹਨਾਂ ਤੋਂ ਬਚ ਕੇ ਰਹਿਣਾ ਚਾਹੀਦਾ ਕਿਉਂਕਿ ਇਹ ਪਰਾਂ ਡੇਗ ਸਕਦੇ ਨੇ ਆਪਾਂ ਨੂੰ ਖਾਈ ਦੇ ਵਿੱਚ। ਵਿਊ ਚੈੱਕ ਕਰੋ ਬਾਈ, ਕਿੰਨਾ ਸੋਹਣਾ ਹੈ। ਇਹ ਰਾਸਤੇ ਦੇ ਵਿੱਚ ਐਵੇਂ ਦੀਆਂ ਦੁਕਾਨਾਂ ਆਉਂਦੀਆਂ ਰਹਿੰਦੀਆਂ ਨੇ ਜਿਨ੍ਹਾਂ ਤੇ ਖਾਣ ਪੀਣ ਨੂੰ ਕਾਫੀ ਸਮਾਨ ਮਿਲ ਜਾਂਦਾ, ਜਿਵੇਂ ਕਿ ਮੈਨੇ ਪਿੱਛੋਂ ਫਰੂਟੀ ਲਈ ਸੀਗੀ। ਬਾਕੀ ਚੱਲ ਰਹੇ ਹਾਂ। ਤਾਂ ਜੀ ਮੇਰੇ ਸਾਰੇ ਵੀਰਾਂ ਨੂੰ ਬੇਨਤੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਣਾ ਤੇ ਹੌਸਲਾ ਵਧਾਉਣ ਲਈ ਲਾਈਕ ਤੇ ਵਧੀਆ ਜਿਹਾ ਕਮੈਂਟ ਜ਼ਰੂਰ ਕਰਨਾ ਤਾਂ ਕਿ ਤੁਹਾਡੇ ਬਾਈ ਦਾ ਹੌਸਲਾ ਵੱਧ ਸਕੇ ਤੇ ਆਪਣਾ ਚੈਨਲ ਗਰੋ ਕਰ ਸਕੇ।
ਮੱਠੇ ਮੱਠੇ ਕਦਮਾਂ ਦੇ ਨਾਲ ਦੂਰੀ ਨੂੰ ਤੈਅ ਕਰਦੇ ਹੋਏ ਤੁਹਾਡਾ ਬਾਈ ਆਖਿਰਕਾਰ ਹੇਮਕੁੰਟ ਸਾਹਿਬ ਪਹੁੰਚ ਹੀ ਜਾਊਗਾ। ਸਫ਼ਰ ਬਹੁਤ ਔਖਾ। ਤਾਂ ਜੀ 9 ਵੱਜਣ 'ਚ 15 ਮਿੰਟ ਰਹਿੰਦੇ ਨੇ। 1, 2, 3 ਘੰਟਿਆਂ ਦੇ ਵਿੱਚ ਉਹ ਗੋਬਿੰਦ ਧਾਮ ਤੋਂ ਸਿਰਫ ਅਸੀਂ 3 ਘੰਟਿਆਂ ਦੇ ਵਿੱਚ ਆਏ ਹਾਂ। 3 ਘੰਟਿਆਂ ਦੇ ਵਿੱਚ ਗੋਬਿੰਦ ਧਾਮ ਤੋਂ ਆਇਆ, ਉਹ ਸਾਹਮਣੇ ਤੋਂ ਉੱਥੋਂ ਆਇਆ। ਤਾਂ ਗਾਇਸ ਜੇ ਗੱਲ ਕਰੀਏ ਗੋਬਿੰਦ ਧਾਮ ਤੋਂ ਗੋਬਿੰਦ ਘਾਟ ਤੱਕ ਕੀ ਕੀ ਮੁਸ਼ਕਲਾਂ ਆਉਂਦੀਆਂ ਨੇ, ਸਭ ਤੋਂ ਪਹਿਲਾਂ ਤਾਂ ਸੋਨੇ ਜ਼ਿਆਦਾ ਵਜਨ ਨਹੀਂ ਲੈ ਕੇ ਆਉਣਾ। ਦੂਜੇ ਨੰਬਰ 'ਤੇ ਸੋਨੇ ਪਾਣੀ ਦੀ ਬੋਤਲ ਛੋਟੀ ਲੈ ਕੇ ਆਉਣੀ ਹੈ। ਤੀਜੇ ਨੰਬਰ 'ਤੇ ਸੋਨੇ ਛੋਟੇ ਛੋਟੇ ਕਦਮ ਰੱਖਣੇ ਨੇ। ਚੌਥੇ ਨੰਬਰ 'ਤੇ ਵਧੀਆ ਕੋਟ ਕੂਟ ਪਾ ਕੇ ਆਉਣੇ ਨੇ, ਕਿਉਂਕਿ ਠੰਡ ਬਹੁਤ ਹੋ ਜਾਂਦੀ ਉੱਪਰ। ਪਹਾੜਾਂ ਦੀ ਬਰਫ਼ ਦਿਖਣ ਲੱਗ ਗਈ। ਬਹੁਤ ਸੋਹਣਾ ਵਿਊ ਹੈ, ਮਨ ਕਰਦਾ ਦੇਖੀ ਜਾਈਏ। ਤਾਂ ਗਾਇਸ ਜੇਕਰ ਆਪਾਂ ਨੇ ਟਰੈਵਲਿੰਗ ਕਰਕੇ ਜ਼ਿੰਦਗੀ ਦਾ ਆਨੰਦ ਨਹੀਂ ਮਾਣਿਆ ਤਾਂ ਬਹੁਤ ਚੀਜ਼ਾਂ ਮਿਸ ਕਰਤੀਆਂ। ਤਾਂ ਜੀ ਘੁੰਮਣਾ ਫਿਰਨਾ ਵੀ ਚਾਹੀਦਾ, ਸਾਰਾ ਕੁਝ ਕੰਮ ਨਹੀਂ ਹੁੰਦਾ। ਚੰਗੇ ਮਾੜੇ ਲੋਕਾਂ ਨਾਲ ਮਿਲਣਾ ਚਾਹੀਦਾ, ਰਾਸਤੇ ਨੂੰ ਇੰਜੋਏ ਕਰਨਾ ਚਾਹੀਦਾ ਤੇ ਕਾਹਲੀ ਨਹੀਂ ਕਰਨੀ ਚਾਹੀਦੀ। ਤਾਂ ਜੀ ਮੈਂ ਆਪਣੇ ਸਰੀਰ ਨੂੰ ਬਹੁਤ ਕਸ਼ਟ ਦੇ ਰਿਹਾ। ਜੇ ਮੈਂ ਚਾਹਾਂ ਤਾਂ ਘੋੜੇ 'ਤੇ ਬੈਠ ਕੇ ਵੀ ਜਾ ਸਕਦਾ, ਪਰ ਆਪਾਂ ਨੇ ਸਫ਼ਰ ਨੂੰ ਇੰਜੋਏ ਕਰਨਾ, ਸਫ਼ਰ ਨੂੰ ਕੱਟਣਾ ਨਹੀਂ, ਮੰਨ ਲਓ ਸਫ਼ਰ ਨੂੰ ਖਤਮ ਨਹੀਂ ਕਰਨਾ। ਨਿੱਕੇ ਨਿੱਕੇ ਕਦਮਾਂ ਨਾਲ ਦੁਬਾਰਾ ਫੇਰ। ਬਾਕੀ ਸਫ਼ਰ ਔਖਾ, ਇਹੋ ਜਿਹੀ ਗੱਲ ਨਹੀਂ ਹੈਗੀ। ਇੰਜੋਏ ਕਰਦੇ ਚੱਲਾਂਗੇ ਸਾਰੇ ਸਫ਼ਰ ਨੂੰ। 3 ਤਰੀਕ ਦਿਨ ਮੰਗਲਵਾਰ, 400 ਕਿਲੋਮੀਟਰ ਦਾ ਸਫ਼ਰ ਤਾਂ ਇਹ ਤੈਅ ਕਰਨਾ ਹੈ ਆਪਾਂ ਨੇ ਥੋੜ੍ਹੇ ਸਮੇਂ ਦੇ ਵਿੱਚ। ਤਕਰੀਬਨ 11:30 ਵਜੇ ਤੱਕ ਸਫ਼ਰ ਪੂਰਾ ਕਰਨਾ ਹੈ। ਮੇਰੇ ਨਾਲ ਦੇ ਬੰਦੇ ਇੱਕ ਅੱਗੇ ਲੰਘ ਗਿਆ ਤੇ ਦੋ ਪਿੱਛੇ ਨੇ। ਬਾਕੀ ਦੇਖੋ ਕਦੋਂ ਮਿਲਦੇ ਆ ਜੀ। ਹੁਣ ਇੱਕ ਨੂੰ ਤਾਂ ਮਿਲ ਹੀ ਜਾਣਾ ਪੱਕਾ, ਜਿਹੜਾ ਉੱਪਰ ਗਿਆ ਹੋਇਆ, ਕਿਉਂਕਿ ਉਹ ਬੰਦਾ ਵੇਟ ਕਰਦਾ। ਇਹ ਕਮਾਈਆਂ ਕਰਨੀਆਂ ਬਹੁਤ ਔਖੇ ਨੇ। ਉਹ ਬਾਈ ਦਾ ਹਾਲ ਦੇਖੋ, ਬੰਦੇ ਨੂੰ ਬਿਠਾ ਕੇ ਚੱਕ ਕੇ ਲੈ ਕੇ ਜਾ ਰਿਹਾ ਹੈਗਾ, ਬਹੁਤ ਔਖਾ। ਸਹੀ ਹੈ। ਚਲ, कितनी किलोमीटर रह गया होगा?
अभी तो हो गया 3.5।
3.5।
3.5 किलोमीटर, 3.5।
हाँ, 210।
ਪਾਣੀ ਦੀ ਬੋਤਲ ਕਿੰਨੇ ਦੀ?
70 ਰੁਪਏ ਦੀ।
ਯਾਰ ਕਰਦੀ ਆ ਤੁਸੀਂ ਗੱਲ ਕਿੰਨੇ ਦੀ?
ਪਾਣੀ ਦੇ ਦੂੰ? ਦੇਣਾ ਪਾਣੀ ਬੋਤਲ।
ਤਾਂ ਜੀ 2025 ਦੇ ਵਿੱਚ ਪਰੌਂਠੇ ਦਾ ਰੇਟ 100 ਰੁਪਏ ਤੇ ਚਾਹ ਦਾ ਕੱਪ 30 ਰੁਪਏ। ਕਿ ਸਨੋਫਾਲ ਹੋਣ ਲੱਗ ਗਈ, ਬਹੁਤ ਘੈਂਟ ਲੱਗ ਰਿਹਾ ਤੇ ਹੌਲੀ ਹੌਲੀ ਕਰਦੇ ਹਾਂ ਸਫ਼ਰ ਸਟਾਰਟ ਹੈ। ਚਾਹ ਪੀ ਕੇ ਥੋੜ੍ਹੀ ਜਿਹੀ ਐਨਰਜੀ ਮਿਲ ਗਈ ਸਰੀਰ ਨੂੰ ਤੇ ਕਰਦੇ ਹਾਂ ਸਫ਼ਰ ਕੰਟੀਨਿਊ।
ਖਾ ਖਾ ਜੀ।
ਵਾਓ, ਥੋੜ੍ਹੀ ਥੋੜ੍ਹੀ ਬਰਫ਼ ਗਿਰਨ ਲੱਗ ਗਈ। ਆਹ ਦੇਖੋ। ਥੋੜ੍ਹੀ ਜਿਹੀ ਅੱਗੇ ਤੱਕ ਬਣਾ ਦੇ। ਭਰ ਗਿਆ ਬਿਲਕੁਲ। ਵਾਓ।
That was my first and last mistake. I'm blue without your face. But what can I do? 'Cause I'm just a sinking ship, and you're just a pair of lips that I've lost in the moment. All I want is for you to come back. Now I'm cold.